ਅੰਤਰਰਾਸ਼ਟਰੀ ਸਟੂਡੈਂਟਸ ਘਟਣ ਦੇ ਨਾਲ ਕੈਨੇਡਾ ਦੇ ਕਾਲਜ, ਯੂਨੀਵਰਸਿਟੀਆਂ ਵਿਹਲੀਆਂ ਹੋ ਰਹੀਆਂ ਨੇ, ਸਟੂਡੈਂਟਸ ਘਟ ਰਹੇ ਨੇ। ਕਹਿੰਦੇ ਨੇ ਕਿ ਅਮਰੀਕਨ ਦਾਖਲੇ ਲੈ ਰਹੇ ਨੇ ਯੂਨੀਵਰਸਿਟੀਆਂ 'ਚ।
ਜੀ ਹਾਂ, ਉਹਦੇ ਕੁਝ ਦਾਖਲੇ ਲੈ ਰਹੇ ਜਾਂ ਨਹੀਂ, ਇਹ ਤਾਂ ਹਾਲੇ ਪਤਾ ਲੱਗੇਗਾ, ਪਰ ਉਹਨਾਂ ਦੀਆਂ ਇਨਕੁਆਇਰੀਜ਼ ਬਹੁਤ ਆ ਰਹੀਆਂ ਨੇ ਔਰ ਇਹ ਜਿਹੜਾ ਹੈ ਓਨਟੇਰੀਓ ਦੇ ਵਿੱਚ ਵੀ ਤੇ UBC, University of British Columbia ਦੇ ਵਿੱਚ ਵੀ ਇਨਕੁਆਇਰੀਜ਼ ਆਈਆਂ ਨੇ। ਉਹਦਾ ਰੀਜ਼ਨ ਇਹ ਆ ਕਿ ਡੋਨਲਡ ਟਰੰਪ ਹੋਰਾਂ ਨੇ ਜਿਹੜੀਆਂ ਸਖਤੀਆਂ ਉੱਥੇ ਕੀਤੀਆਂ ਨੇ, ਤੁਸੀਂ ਦੇਖਿਆ ਸੁਣਿਆ ਹੀ ਹੋਵੇਗਾ ਖਬਰਾਂ ਦੇ ਵਿੱਚ, ਵਿਸ਼ਵ ਦਾ ਜਿਹੜਾ ਨੰਬਰ 1 ਇੰਸਟੀਚਿਊਟ ਜਿਹਨੂੰ ਕਿਹਾ ਜਾਂਦਾ ਜਾਂ ਨੰਬਰ 2 ਕਹਿ ਲਓ ਜਾਂ ਹਾਰਵਰਡ ਇੰਸਟੀਚਿਊਟ ਦੇ ਨਾਲ, ਯੂਨੀਵਰਸਿਟੀ ਦੇ ਨਾਲ ਜਿਹੜਾ ਉਹਨਾਂ ਦਾ ਰੌਲਾ ਰੱਪਾ ਚੱਲ ਰਿਹਾ, ਤੇ ਉਹ ਬਿਲੀਅਨਸ ਦੀ ਜਿਹੜੀ ਫੰਡਿੰਗ ਆ, ਟਰੰਪ ਕਹਿੰਦੇ ਨੇ ਕਿ ਸਾਡੇ ਹਿਸਾਬ ਨਾਲ ਚਲੋ ਨਹੀਂ ਤੇ ਬੰਦ ਕਰ ਦੇਵਾਂਗੇ। ਖੈਰ, ਉਹ ਪਿੱਛੇ ਹਟਣ ਵਾਲੇ ਉਹ ਵੀ ਨਹੀਂ ਹੈ ਸੱਜੇ ਕੀਤੇ ਤੇ ਬੜਾ ਕੁਝ ਚੱਲ ਰਿਹਾ ਹੈ ਜੀ। ਇਸ ਮਾਮਲੇ ਤੇ ਇਹ ਹੈ ਕਿ USA ਦੇ ਵਿੱਚੋਂ ਬਹੁਤ ਸਾਰੇ ਲੋਕ ਜਿਹੜੇ ਨੇ, ਥੋੜੇ ਨੇ, ਉਹ ਅੱਕੇ ਹੋਏ ਨੇ ਔਰ ਅਮਰੀਕਨ ਐਪਲੀਕੇਸ਼ਨ ਕੈਨੇਡੀਅਨ ਯੂਨੀਵਰਸਿਟੀਆਂ ਨੂੰ ਜਿਹੜੀਆਂ ਆਈਆਂ ਨੇ, ਉਹ ਜ਼ਿਆਦਾ ਆਈਆਂ ਨੇ ਪਿਛਲੇ ਸਾਲਾਂ ਦੇ ਨਾਲ, ਪਹਿਲਾਂ ਵੀ ਆਉਂਦੇ ਨੇ। ਇਸ ਦੀ ਰਿਪੋਰਟ ਜਿਹੜੀ ਯੂਨੀਵਰਸਿਟੀ ਆਫ ਟੋਰਾਂਟੋ ਨੇ ਕੀਤੀ ਹੈ ਕਿ 2025 ਦੇ ਜਿਹੜੇ ਪ੍ਰੋਗਰਾਮ ਨੇ, ਉਹਨਾਂ ਦੇ ਵਿੱਚ ਇੰਜੀਨੀਅਰਿੰਗ ਵਗੈਰਾ ਦੇ ਵਿੱਚ ਅਮਰੀਕਨਾਂ ਨੇ ਜ਼ਿਆਦਾ ਇੰਟਰਸਟ ਸ਼ੋ ਕੀਤਾ। ਤੇ ਅਸੀਂ ਦੇਖ ਸਕਦੇ ਹਾਂ ਕਿ ਪੋਟੈਂਸ਼ੀਅਲ ਸਟੂਡੈਂਟ ਜਿਹੜੇ, ਹਾਲੇ ਤੱਕ ਉਹਨਾਂ ਨੂੰ ਇਹ ਨਹੀਂ ਕਿ ਮਨਜ਼ੂਰੀ ਮਿਲ ਗਈ ਹੈ, ਪਰ ਪੋਟੈਂਸ਼ੀਅਲ ਸਟੂਡੈਂਟਸ ਹੋਰ ਜਿਹੜੇ ਹੋ ਸਕਦੇ ਨੇ, ਉਹਨਾਂ ਨੂੰ ਉਹਨਾਂ ਦੀਆਂ ਅਰਜ਼ੀਆਂ ਜ਼ਿਆਦਾ ਨੇ। ਇਸੇ ਤਰ੍ਹਾਂ ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ ਨੇ ਵੀ ਕਿਹਾ ਕਿ ਪਿਛਲੇ ਸਾਲ ਦੇ ਨਾਲੋਂ ਇਸ ਵਾਰ 2025-26 ਦੇ ਵਰ੍ਹੇ ਵਾਸਤੇ ਸਾਡੀਆਂ ਅਰਜ਼ੀਆਂ ਅਮਰੀਕਾ ਤੋਂ ਜਿਹੜੀਆਂ ਆਉਂਦੀਆਂ ਨੇ, ਉਹਨਾਂ ਵਿੱਚ 27-28% ਦਾ ਵਾਧਾ ਹੈ। ਟਰੰਪ ਐਡਮਿਨਿਸਟ੍ਰੇਸ਼ਨ ਜਿਹੜੇ ਨੇ, ਉਹ ਕਈ ਫੋਰਨ ਸਟੂਡੈਂਟਸ ਦਾ ਵੀਜ਼ਾ ਰਿਵੋਕ ਕਰ ਰਹੇ ਨੇ ਤੇ ਸੋਸ਼ਲ ਮੀਡੀਆ ਐਕਟੀਵਿਟੀ ਜਿਹੜੀ ਆ ਉਹਨਾਂ ਦੀ ਲਗਾਤਾਰ ਚੈੱਕ ਕੀਤੀ ਜਾ ਰਹੀ ਹੈ ਕਿ ਸਟੂਡੈਂਟ ਕੀ ਕਰਦੇ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ। ਪਰ ਕੈਨੇਡੀਅਨ ਇੰਸਟੀਟਿਊਸ਼ਨ ਜਿਹੜੇ ਨੇ, ਉਹਨਾਂ ਨੂੰ ਆਪਣਾ ਹੀ ਇੱਕ ਚੈਲੰਜ ਹੈ। ਉਹ ਚੈਲੰਜ ਇਹ ਹੈ ਕਿ ਫੈਡਰਲ ਸਰਕਾਰ ਨੇ ਕੈਪ ਲਾ ਦਿੱਤੀ ਹੋਈ ਹੈ ਕਿ ਇੰਟਰਨੈਸ਼ਨਲ ਸਟੂਡੈਂਟਸ ਅਸੀਂ ਬਹੁਤ ਜ਼ਿਆਦਾ ਨਹੀਂ ਆਉਣ ਦੇਣੇ, ਕਿਉਂਕਿ ਬਹੁਤ ਜ਼ਿਆਦਾ ਆ ਗਏ ਸੀ। ਤੇ ਕੀ ਇਸ ਸਭ ਦੇ ਚੱਲਦਿਆਂ ਜੋ ਸਟੂਡੈਂਟ ਜਿਹੜੇ ਸੀ ਹੋਰਨਾਂ ਮੁਲਕਾਂ ਤੋਂ ਆਉਂਦੇ ਸੀ, ਜਿਵੇਂ ਭਾਰਤ ਤੋਂ ਜਾਂ ਫਿਲੀਪੀਨ ਤੋਂ ਜਾਂ ਕਿਤੋਂ ਵੀ ਆਉਂਦੇ ਸੀ, ਕੀ ਕੈਨੇਡਾ ਵਾਲੇ ਜਿਹੜੇ ਯੂਨੀਵਰਸਿਟੀਆਂ ਤੇ ਕਾਲਜਸ ਨੇ, ਉਹ ਉਮੀਦ ਕਰ ਸਕਦੇ ਨੇ ਇਸ ਗੱਲ ਦੀ ਕਿ ਸਾਨੂੰ ਅਮਰੀਕਾ ਦੇ ਮਾਮਲੇ ਵਿੱਚ ਛੋਟ ਦਿੱਤੀ ਜਾਵੇ? ਭਾਵ ਕਿ ਦੂਸਰੇ ਪਾਸੇ ਜਿਹੜੀ ਕੈਪ ਆ ਉਹਨੂੰ ਰਹਿਣ ਦਿਓ, ਪਰ ਅਮਰੀਕਾ ਸਾਡਾ ਗਵੰਡੀ ਮੁਲਕ ਹੈ ਤੇ ਖਰੀ ਉੱਥੋਂ ਫੀਸ ਆਉਣੀ ਹੈ ਤੇ ਉਹਨਾਂ ਦੇ ਇੱਥੇ ਜਿਹੜਾ ਸਿਸਟਮ ਤੇ ਬੋਝ ਬਣਨ ਦੀ ਵੀ ਸੰਭਾਵਨਾ ਨਹੀਂ ਹੈ, ਇਸ ਕਰਕੇ ਕੋਈ ਚੱਕਰ ਨਹੀਂ ਤੇ ਉਹਨਾਂ ਨੂੰ ਆਉਣ ਦਿਓ ਤੇ ਉਹਨਾਂ ਨੂੰ ਇਸ ਕੈਪ ਦੇ ਵਿੱਚੋਂ ਪਾਸੇ ਕੱਢ ਦਿਓ। ਪਰ ਇਹ ਸੰਭਵ ਹੋਵੇਗਾ ਜਾਂ ਨਹੀਂ ਹੋਵੇਗਾ, ਉਹਦੇ ਲਈ ਪਹਿਲਾ ਜਿਹੜਾ ਸਾਡਾ ਉਹ 28 ਅਪ੍ਰੈਲ ਦਾ ਜਿਹੜਾ ਇੱਕ ਅਸੀਂ ਦੇਖਣਾ ਕਿ ਸਰਕਾਰ ਕਿਹਦੀ ਆਉਂਦੀ ਹੈ ਤੇ ਉਸ ਤੋਂ ਬਾਅਦ ਹੀ ਫਿਰ ਕਿਸੇ ਫੈਸਲੇ ਤੇ ਪੁੱਜਿਆ ਜਾ ਸਕਦਾ।
ਜੀ, ਅੰਤਰਰਾਸ਼ਟਰੀ ਸਟੂਡੈਂਟਸ ਘਟਣ ਦੇ ਨਾਲ ਕੈਨੇਡਾ ਦੇ ਕਾਲਜ, ਯੂਨੀਵਰਸਿਟੀਆਂ ਵਿਹਲੀਆਂ ਹੋ ਰਹੀਆਂ ਨੇ, ਸਟੂਡੈਂਟਸ ਘਟ ਰਹੇ ਨੇ। ਕਹਿੰਦੇ ਨੇ ਕਿ ਅਮਰੀਕਨ ਦਾਖਲੇ ਲੈ ਰਹੇ ਨੇ ਯੂਨੀਵਰਸਿਟੀਆਂ 'ਚ।
ਜੀ ਹਾਂ, ਉਹਦੇ ਕੁਝ ਦਾਖਲੇ ਲੈ ਰਹੇ ਜਾਂ ਨਹੀਂ, ਇਹ ਤਾਂ ਹਾਲੇ ਪਤਾ ਲੱਗੇਗਾ, ਪਰ ਉਹਨਾਂ ਦੀਆਂ ਇਨਕੁਆਇਰੀਜ਼ ਬਹੁਤ ਆ ਰਹੀਆਂ ਨੇ ਔਰ ਇਹ ਜਿਹੜਾ ਹੈ ਓਨਟੇਰੀਓ ਦੇ ਵਿੱਚ ਵੀ ਤੇ UBC University of British Columbia ਦੇ ਵਿੱਚ ਵੀ ਇਨਕੁਆਇਰੀਜ਼ ਆਈਆਂ ਨੇ। ਉਹਦਾ ਰੀਜ਼ਨ ਇਹ ਆ ਕਿ ਡੋਨਲਡ ਟਰੰਪ ਹੋਰਾਂ ਨੇ ਜਿਹੜੀਆਂ ਸਖਤੀਆਂ ਉੱਥੇ ਕੀਤੀਆਂ ਨੇ, ਤੁਸੀਂ ਦੇਖਿਆ ਸੁਣਿਆ ਹੀ ਹੋਵੇਗਾ ਖਬਰਾਂ ਦੇ ਵਿੱਚ, ਵਿਸ਼ਵ ਦਾ ਜਿਹੜਾ ਨੰਬਰ 1 ਇੰਸਟੀਚਿਊਟ ਜਿਹਨੂੰ ਕਿਹਾ ਜਾਂਦਾ ਜਾਂ ਨੰਬਰ 2 ਕਹਿ ਲਓ, ਜਾਂ ਹਾਰਵਰਡ ਇੰਸਟੀਚਿਊਟ ਦੇ ਨਾਲ, ਯੂਨੀਵਰਸਿਟੀ ਦੇ ਨਾਲ ਜਿਹੜਾ ਉਹਨਾਂ ਦਾ ਰੌਲਾ ਰੱਪਾ ਚੱਲ ਰਿਹਾ, ਤੇ ਉਹ ਬਿਲੀਅਨਸ ਦੀ ਜਿਹੜੀ ਫੰਡਿੰਗ ਆ, ਟਰੰਪ ਕਹਿੰਦੇ ਨੇ ਕਿ ਸਾਡੇ ਹਿਸਾਬ ਨਾਲ ਚਲੋ ਨਹੀਂ ਤੇ ਬੰਦ ਕਰ ਦੇਵਾਂਗੇ। ਖੈਰ, ਉਹ ਪਿੱਛੇ ਹਟਣ ਵਾਲੇ ਉਹ ਵੀ ਨਹੀਂ ਹੈ ਸੱਜੇ ਕੀਤੇ ਤੇ ਬੜਾ ਕੁਝ ਚੱਲ ਰਿਹਾ ਹੈ ਜੀ। ਇਸ ਮਾਮਲੇ ਤੇ ਇਹ ਹੈ ਕਿ USA ਦੇ ਵਿੱਚੋਂ ਬਹੁਤ ਸਾਰੇ ਲੋਕ ਜਿਹੜੇ ਨੇ, ਥੋੜੇ ਨੇ, ਉਹ ਅੱਕੇ ਹੋਏ ਨੇ ਔਰ ਅਮਰੀਕਨ ਐਪਲੀਕੇਸ਼ਨ ਕੈਨੇਡੀਅਨ ਯੂਨੀਵਰਸਿਟੀਆਂ ਨੂੰ ਜਿਹੜੀਆਂ ਆਈਆਂ ਨੇ, ਉਹ ਜ਼ਿਆਦਾ ਆਈਆਂ ਨੇ ਪਿਛਲੇ ਸਾਲਾਂ ਦੇ ਨਾਲ, ਪਹਿਲਾਂ ਵੀ ਆਉਂਦੇ ਨੇ। ਇਸ ਦੀ ਰਿਪੋਰਟ ਜਿਹੜੀ ਯੂਨੀਵਰਸਿਟੀ ਆਫ ਟੋਰਾਂਟੋ ਨੇ ਕੀਤੀ ਹੈ ਕਿ 2025 ਦੇ ਜਿਹੜੇ ਪ੍ਰੋਗਰਾਮ ਨੇ, ਉਹਨਾਂ ਦੇ ਵਿੱਚ ਇੰਜੀਨੀਅਰਿੰਗ ਵਗੈਰਾ ਦੇ ਵਿੱਚ ਅਮਰੀਕਨਾਂ ਨੇ ਜ਼ਿਆਦਾ ਇੰਟਰਸਟ ਸ਼ੋਅ ਕੀਤਾ। ਤੇ ਅਸੀਂ ਦੇਖ ਸਕਦੇ ਹਾਂ ਕਿ ਪੋਟੈਂਸ਼ੀਅਲ ਸਟੂਡੈਂਟ ਜਿਹੜੇ, ਹਾਲੇ ਤੱਕ ਉਹਨਾਂ ਨੂੰ ਇਹ ਨਹੀਂ ਕਿ ਮਨਜ਼ੂਰੀ ਮਿਲ ਗਈ ਹੈ, ਪਰ ਪੋਟੈਂਸ਼ੀਅਲ ਸਟੂਡੈਂਟਸ ਹੋਰ ਜਿਹੜੇ ਹੋ ਸਕਦੇ ਨੇ, ਉਹਨਾਂ ਨੂੰ ਉਹਨਾਂ ਦੀਆਂ ਅਰਜ਼ੀਆਂ ਜ਼ਿਆਦਾ ਨੇ। ਇਸੇ ਤਰ੍ਹਾਂ ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ ਨੇ ਵੀ ਕਿਹਾ ਕਿ ਪਿਛਲੇ ਸਾਲ ਦੇ ਨਾਲੋਂ ਇਸ ਵਾਰ 2025-26 ਦੇ ਵਰ੍ਹੇ ਵਾਸਤੇ ਸਾਡੀਆਂ ਅਰਜ਼ੀਆਂ ਅਮਰੀਕਾ ਤੋਂ ਜਿਹੜੀਆਂ ਆਉਂਦੀਆਂ ਨੇ, ਉਹਨਾਂ ਵਿੱਚ 27-28% ਦਾ ਵਾਧਾ ਹੈ। ਟਰੰਪ ਐਡਮਿਨਿਸਟ੍ਰੇਸ਼ਨ ਜਿਹੜੇ ਨੇ, ਉਹ ਕਈ ਫੋਰਨ ਸਟੂਡੈਂਟਸ ਦਾ ਵੀਜ਼ਾ ਰਿਵੋਕ ਕਰ ਰਹੇ ਨੇ ਤੇ ਸੋਸ਼ਲ ਮੀਡੀਆ ਐਕਟੀਵਿਟੀ ਜਿਹੜੀ ਆ ਉਹਨਾਂ ਦੀ ਲਗਾਤਾਰ ਚੈੱਕ ਕੀਤੀ ਜਾ ਰਹੀ ਹੈ ਕਿ ਸਟੂਡੈਂਟ ਕੀ ਕਰਦੇ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ। ਪਰ ਕੈਨੇਡੀਅਨ ਇੰਸਟੀਟਿਊਸ਼ਨ ਜਿਹੜੇ ਨੇ, ਉਹਨਾਂ ਨੂੰ ਆਪਣਾ ਹੀ ਇੱਕ ਚੈਲੰਜ ਹੈ। ਉਹ ਚੈਲੰਜ ਇਹ ਹੈ ਕਿ ਫੈਡਰਲ ਸਰਕਾਰ ਨੇ ਕੈਪ ਲਾ ਦਿੱਤੀ ਹੋਈ ਹੈ ਕਿ ਇੰਟਰਨੈਸ਼ਨਲ ਸਟੂਡੈਂਟਸ ਅਸੀਂ ਬਹੁਤ ਜ਼ਿਆਦਾ ਨਹੀਂ ਆਉਣ ਦੇਣੇ, ਕਿਉਂਕਿ ਬਹੁਤ ਜ਼ਿਆਦਾ ਆ ਗਏ ਸੀ। ਤੇ ਕੀ ਇਸ ਸਭ ਦੇ ਚੱਲਦਿਆਂ ਜੋ ਸਟੂਡੈਂਟ ਜਿਹੜੇ ਸੀ ਹੋਰਨਾਂ ਮੁਲਕਾਂ ਤੋਂ ਆਉਂਦੇ ਸੀ, ਜਿਵੇਂ ਭਾਰਤ ਤੋਂ ਜਾਂ ਫਿਲੀਪੀਨ ਤੋਂ ਜਾਂ ਕਿਤੋਂ ਵੀ ਆਉਂਦੇ ਸੀ, ਕੀ ਕੈਨੇਡਾ ਵਾਲੇ ਜਿਹੜੇ ਯੂਨੀਵਰਸਿਟੀਆਂ ਤੇ ਕਾਲਜਸ ਨੇ, ਉਹ ਉਮੀਦ ਕਰ ਸਕਦੇ ਨੇ ਇਸ ਗੱਲ ਦੀ ਕਿ ਸਾਨੂੰ ਅਮਰੀਕਾ ਦੇ ਮਾਮਲੇ ਵਿੱਚ ਛੋਟ ਦਿੱਤੀ ਜਾਵੇ? ਭਾਵ ਕਿ ਦੂਸਰੇ ਪਾਸੇ ਜਿਹੜੀ ਕੈਪ ਆ ਉਹਨੂੰ ਰਹਿਣ ਦਿਓ, ਪਰ ਅਮਰੀਕਾ ਸਾਡਾ ਗਵੰਡੀ ਮੁਲਕ ਹੈ ਤੇ ਖਰੀ ਉੱਥੋਂ ਫੀਸ ਆਉਣੀ ਹੈ ਤੇ ਉਹਨਾਂ ਦੇ ਇੱਥੇ ਜਿਹੜਾ ਸਿਸਟਮ ਤੇ ਬੋਝ ਬਣਨ ਦੀ ਵੀ ਸੰਭਾਵਨਾ ਨਹੀਂ ਹੈ, ਇਸ ਕਰਕੇ ਕੋਈ ਚੱਕਰ ਨਹੀਂ ਤੇ ਉਹਨਾਂ ਨੂੰ ਆਉਣ ਦਿਓ ਤੇ ਉਹਨਾਂ ਨੂੰ ਇਸ ਕੈਪ ਦੇ ਵਿੱਚੋਂ ਪਾਸੇ ਕੱਢ ਦਿਓ। ਪਰ ਇਹ ਸੰਭਵ ਹੋਵੇਗਾ ਜਾਂ ਨਹੀਂ ਹੋਵੇਗਾ, ਉਹਦੇ ਲਈ ਪਹਿਲਾ ਜਿਹੜਾ ਸਾਡਾ ਉਹ 28 ਅਪ੍ਰੈਲ ਦਾ ਜਿਹੜਾ ਇੱਕ ਅਸੀਂ ਦੇਖਣਾ ਕਿ ਸਰਕਾਰ ਕਿਹਦੀ ਆਉਂਦੀ ਹੈ ਤੇ ਉਸ ਤੋਂ ਬਾਅਦ ਹੀ ਫਿਰ ਕਿਸੇ ਫੈਸਲੇ ਤੇ ਪੁੱਜਿਆ ਜਾ ਸਕਦਾ।
ਜੀ।